ਜਨਤਾ ਵਾਸਤੇ ਐਮਐਲਏ ਸਾਹਿਬ ਦੇ ਕਮੇਟੀ ਪ੍ਰਧਾਨ ਜੀ ਕਹਿ ਰਹੇ ਨੇ ਕਿ ਕੂੜਾ ਖਲੇਰ ਦਿਆਂਗੇ ਅਸੀਂ ਬੜਾ ਸਾਹਮਣੇ ਦਾ ਕੂੜਾ ਯਾਰ ਤੁਸੀਂ ਸਾਹਮਣਾ ਦੋ ਆਣੇ ਪੁਰ ਆਮ ਦੁਕਾਨਦਾਰ ਨਹੀਂ ਆਮ ਘਰਾਂ ਵਾਲੇ ਜਾ ਕੇ ਥੋੜਾ ਸਾਹਮਣਾ ਮੋਜਾਂ ਤੁਸੀਂ ਮਾਨਦੇ ਐਮਐਲਏ ਸੇ ਭੰਡਾ ਰਹੇ ਹੋ ਪ੍ਰਧਾਨ ਹੋ ਕਮੇਟੀ ਦੇ ਤੇ ਕਿ ਜ਼ਜ਼ ਜ਼ ਹਾਨ ਕਾ ਦਾ ਕੂੜਾ ਬੜਾ ਸਾਹਮ ਰੇ ਆ ਨਹੀਂ ਤੇ ਹੋਰ ਕੋਈ ਕੰਮ ਲੱਭ ਲੋ ਵੀ ਰਾਜਨੀਤੀ ਛੱਡ ਦਿਓ ਬਸ ਤੁਸੀਂ ਸਾਹਮਣਾ ਨਾ ਅਕਸਰ ਇਸ ਗੱਲ ਦਾ ਕਿਸੇ ਦਾ ਕੋਈ ਸਹਾਨਾ ਨਾ ਕਰੋ ਬਾਕੀ ਕਾਨੂੰਨ ਮੁਤਾਬਕ ਜੋ ਵੀ ਬੰਦਾ ਹੈਗਾ ਸਰਕਾਰ ਬੈਠੀ ਆ ਅਫਸਰ ਬੈਠੇ ਨੇ ਐਸਪੀ ਸਾਹਿਬ ਬੈਠੇ ਨੇ ਡੀਸੀ ਸਾਹਿਬ ਬੈਠੇ ਨੇ ਤੂੰ ਕਾਨੂੰਨ ਮੁਤਾਬਕ ਕਾਰਵਾਈ ਹੋ ਰਹੀ ਆ ਕੋਈ ਗੈਰਕਾਨੂੰਨੀ ਹੋएगी ਤੇ ਹਾਈ ਕੋਰਟ ਬੈਠੀ ਆ ਉੱਥੇ ਜਾਣਾ ਚਾਹੀਦਾ ਐਵੇਂ ਲੋਕਾਂ ਨੂੰ ਖੱਜਲ ਨਾ ਕਰੋ ਧਮਕੀਆਂ ਨਾ ਦਿਓ ਚੰਗੇ ਨਹੀਂ ਲੱਗੀਦਾ ਸਿਆਣੇ ਬਿਆਣੇ ਬੰਦੇ ਹੋ ਪੁਰਾਣੇ ਰਾਜਨੀਤਿਕ ਲੋਕ ਹੋ ਇਸ ਤੋਂ ਇਲਾਵਾ ਮੇਰਾ ਖਿਆਲ ਆ ਕਬਾ ਦਾ ਰੋਲਾ ਰਾਲਾ ਨਾ ਪਾਓ ਬਹੁਤ ਸ਼ੁਕਰੀਆ ਮੇਰ ਨੂੰ ਦਿਸਾਨੂੰ ਇਹੋ ਮੰਗਾ ਵੀ ਜਿਹੜੇ ਆ ਧਮਕੀਆਂ ਦਿੰਦੇ ਨੇ ਰਾਤ ਸਪੀਕਰ ਲਾ ਕੇ ਹਣ ਮਾਂਜਾ ਉਹ ਤੇ ਉਹ ਧਰਮ ਗੱਲਾਂ ਕਰੋ ਲੜਾਈ ਦਾ ਮਾਹੌਲ ਬਣਿਆ ਦਾ ਲੋਕੀ ਨਿਆਣੇ ਸਾਹਮਣੇ ਨੇ ਤੁਸੀਂ ਧਮਕੀਆਂ ਦੇ ਰਹੇ ਹੋ ਆਮ ਸ਼ਹਿਰੀ ਨੂੰ ਇਸ ਗੱਲੋਂ ਲਿਖੇਦੀ ਕਰਨੀ ਐ ਇਸ ਗੱਲ ਦੀ ਜੇ ਡਿਸ ਇਸ ਆ ਪੂਰਾ ਐਕਸ਼ਨ ਆ ਪੀਡੀਆਲ ਗਾਂ ਚਾਰਜ ਗਗਰਮਾਏ ਜੀ ਸਰ ਦੇਖੋ ਜੀ ਮਸਲੇ ਤੇ ਜਦੋਂ ਤੱਕ ਜੀਵਨ ਰਣਾ ਉੱਠਦੇ ਰਹਿੰਦੇ ਆ ਜਦੋਂ ਤੱਕਰ ਕੋਈ ਕੰਮ ਕਰੂਗਾ ਕੋਈ ਗਲਤ ਕਰੂਗਾ ਕੋਈ ਸਹੀ ਕਰੂਗਾ ਜੇਕਰ ਕੋਈ ਗਲਤ ਕਰੂਗਾ ਤੇ ਉਹਦੇ ਕੋਈ ਕੇਸ ਵੀ ਦਰਜ ਹੋਣਗੇ ਜਾਂ ਕੁਝ ਵੀ ਹੋਊਗਾ ਚਲੋ ਇਹ ਚੀਜ਼ਾਂ ਦੀ ਜਿਹੜੀ ਪ੍ਰੋਟੈਕਸ਼ਨ ਜਿਹੜੀ ਕੋਈ ਰਿਜ਼ਲਟ ਆਣ ਚਾਹੀਏ ਤੇ ਕੋਟਾ ਚਣ ਜਾਈਏ ਤੇ ਆ ਰੋਡਾਂ ਤੇ ਨਹੀਂ ਆਣੀ ਚਾਹੀਦੇ ਅਸਲ 'ਚ ਤੁਸੀਂ ਕੋਈ ਵੀ ਗੱਲ ਹੁੰਦੀ ਆ ਰੋਡ ਤੇ ਕੱਟ ਕਰਦੇ ਹੁੰਦੇ ਹੋ ਸ਼ਹਿਰ ਨੂੰ ਡਰਾਉਣ ਦੇ ਇੱਕ ਖੋਫ ਦਾ ਮਾਹੌਲ ਪਾਦਾ ਕਰਨ ਦੀ ਕੋਸ਼ਿਸ਼ ਕਰਦੇ ਹੋ ਜਿਹੜਾ ਦੂਸਰਾ ਦੇਖੋ ਕੋਈ ਨਾ ਕੋਈ ਰਾਜਨੀਤਿਕ ਪਾਰਟੀ ਰਹੂਗੀ ਹੁਣ ਜਿਹੜਾ ਦੂਜੇ ਪਰਿਵਾਰ ਤੇ ਸਾਡੇ ਬਹਿਲ ਪਰਿਵਾਰ ਤੇ ਕਰਕੇ ਚਾਰ ਕਰਮਾ ਤੇ ਉਹਨਾਂ ਨੇ ਭਾਈ ਦੀਆਂ ਐਮਐਲਏ ਸ਼ਿ ਲੋਕਾਂ ਨੇ ਦੋ ਚੀਜ਼ਾਂ ਨੂੰ ਪਿਆਰ ਕੀਤਾ ਜੀ ਪਹਿਲਾਂ ਪਿਆਰ ਕੀਤਾ ਸੀ ਗਾ ਬੜੀ ਪਿਆਰੀ ਰਾਜਨੀਤੀ ਨੂੰ ਹੁਣ ਉਸ ਤੋਂ ਬਾਅਦ ਪਿਆਰ ਕੀਤਾ ਭਾਈ ਡੰਡੇ ਰਾਜਨੀਤੀ ਨੂੰ ਲੋਕੀ ਬਦਲ ਗਏ ਜੀ ਲੋਕੀ ਪਿਆਰ ਦੀ ਰਾਜਨੀਤੀ ਨੂੰ ਅੱਗੇ ਆਨੰਦ ਦੇ ਕਰਦੇ ਆ ਇੱਕ ਚੀਜ਼ ਜ਼ਰੂਰ ਹੈ ਸ਼ਹਿਰ 'ਚ ਖੌਫ ਨਾ ਪੈਦਾ ਕਰੋ ਐਵੇਂ ਜੀ ਦੇਖੋ ਜਿਹੜੇ ਮਸਲੇ ਹੱਲ ਆ ਨਾ ਇਹ ਕੋਈ ਰੋਡ ਦੇ ਉੱਤੇ ਆ ਕੇ ਮਸਲੇ ਹੱਲ ਨਹੀਂ ਹੁੰਦੇ ਮੇਰੀ ਤੇ ਇੱਕ ਅਰਜ਼ ਹੈਗੀ ਆ ਕਿ ਪਿਆਰ ਨਾਲ ਜਿਹੜਾ ਉਹਦਾ ਜਿਹੜਾ ਜਿਹੜਾ ਚੀਜ਼ਾਂ ਬੰਦੀਆਂ ਜਿਹੜੇ ਤਰੀਕੇ ਨਾਲ ਤੇ ਇੰਪਲੀਮੈਂਟ ਹੋਇਆ ਪਿਆ ਪਰਚਾ ਉਸ ਤਰੀਕੇ ਨਾਲ ਉਹਨੂੰ ਕੋਰਟ ਚ ਗੱਲ ਕਰੋ ਅਫਸਰਾਂ ਨਾਲ ਗੱਲ ਕਰੋ ਜੋ ਉਹਦਾ ਬੰਦਾ ਹੈ ਰੋਡ ਦੇ ਉੱਤੇ ਗੱਲ ਕਰਾਂਗੇ ਕੱਟ ਕਰਾਂਗੇ ਇੱਕ ਦੂਸਰੇ ਬੰਦੇ ਨੂੰ ਐਵੇਂ ਗੱਲਾਂ ਗੱਡੀਆਂ ਨਹੀਂਆ ਮੈਨੂੰ ਨਹੀਂ ਲੱਗਦਾ ਕੋਈ ਆਉਂਦਾ ਗੱਲ ਬੰਦੀ ਹਰਵੱਲੇ ਜੀ ਜੋ ਵੀ ਹੈ ਜੋ ਮੇਰਾ ਬੰਦਾ ਸੀਗਾ ਜੋ ਮਨ ਲੱਗਾ ਮੈਂ ਤੇ ਤੁਹਾਡੇ ਅੱਗੇ ਆ ਕੇ ਦੱਸਦਾ ਜੀ ਜੈ ਸ਼੍ਰੀ ਰਾਮ ਜੀ ਦੇਖੋ ਜੀ ਜਿਹੜਾ ਮਸਲਾ ਹੈਗਾ ਵਾ ਮਿਲਕ ਪਲਾਟ ਦੇ ਚੇਅਰਮੈਨ ਸ੍ਰਿੰਦਰ ਜੀ ਦਾ ਹੈਗਾ ਸਰ ਪਿੰਡ ਗੁਨੀਆ ਤੋਂ ਸਰ ਸਾਫਕਾ ਸਰਪੰਚ ਆ ਉਹਨਾਂ ਦੇ ਨਾਲ ਮੈਂਬਰ ਹੈਗੇ ਆ ਸਰ ਉਹਨਾਂ ਨੇ ਸਰ ਇੱਕ ਸ਼ਿਕਾਇਤ ਕੀਤੀ ਸੀ ਕਿ ਸਾਡੇ ਪਿੰਡ ਦੇ ਵਿੱਚ ਜਿਹੜੀ ਦੁੱਧ ਦੀ ਪ੍ਰੋਡਕਸ਼ਨ ਹੈਗੀ ਆ ਉਹ 10000 1200 ਲੀਟਰ ਪ੍ਰੋਡਕਸ਼ਨ ਹੈਗੀ ਆ ਜਦ ਕਿ ਜਿਹੜੀ ਮਿਲਕ ਪਲਾਟ ਦੁਆਰਾ ਜਿਹੜੀ ਆ ਪੇਮੈਂਟ ਜਿਹੜੀ ਆ ਉਹ ਘੱਟੋ ਘੱਟ 6000 ਲੀਟਰ ਕਈ ਵਾਰ 10000 ਲੀਟਰ ਦੀ ਜਿਹੜੀ ਆ ਉਹ ਪੇਮੈਂਟ ਦਿੱਤੀ ਗਈ ਆ ਸਰ ਉਹਨਾਂ ਨੇ ਸ਼ਿਕਾਇਤ ਕੀਤੀ ਤੇ ਮਾਮਲਾ ਜਿਹੜਾ ਉਹਨਾਂ ਤੇ ਦਰਜ ਕੀਤਾ ਗਿਆ ਇਸ ਤੋਂ ਬਾਅਦ ਸਰ ਕੀ ਹੋਇਆ ਕਿ ਮਾਮਲਾ ਦਰਜ ਤੋਂ ਬਾਅਦ ਜਿਹੜਾ ਵਾ ਉਹ ਪੁਲਿਸ ਨੇ ਆਪਣੀ ਵੈਰੀਫਿਕੇਸ਼ਨ ਜੋ ਵੀ ਉਹਨਾਂ ਨੇ ਕਰਨੀ ਉਹਨਾਂ ਦੀ ਜੁੜੀ ਹੈਗੀ ਆ ਪਰ ਸਰ ਬੀਤੀ ਰਾਤ ਗਦਾਸਪੁਰ ਦੇ ਵਿੱਚ ਕੀ ਹੋਇਆ ਸਰ ਹਨੂਮਾਨ ਚੌਕ ਵਿਖੇ ਜਿਹੜਾ ਵਾ ਉਹ ਧਰਨਾ ਦਿੱਤਾ ਗਿਆ ਸਾਡੇ ਐਮਐਲਏ ਸਾਹਿਬ ਦੁਆਰਾ ਔਰ ਉਹਨਾਂ ਦੇ ਜਿਹੜੇ ਨਾਲ ਸਾਥੀ ਆਏ ਹੋਏ ਸੀ ਸਰ ਅਸੀਂ ਇੱਥੇ ਆਪ ਸਾਰੇ ਵਪਾਰ ਮੰਡਲ ਵੱਲੋਂ ਇਕੱਠੇ ਹੋਏ ਹਾਂ ਔਰ ਆਪਣਾ ਐਸਐਸਪੀ ਸਾਹਿਬ ਔਰ ਡੀਸੀ ਸਾਹਿਬ ਨੂੰ ਅਸੀਂ ਆਪਣਾ ਮੰਗ ਪੱਤਰ ਦਵਾਂਗੇ ਇਹਦੇ ਵਿੱਚ ਸਰ ਅਸੀਂ ਉਹਨਾਂ ਨੂੰ ਕਿਆ ਬਾਕੀ ਜਿਹੜਾ ਇਹ ਬੇਫਜ਼ੂਲ ਜਿਹੜਾ ਵਾ ਉਹ ਸਰ ਗਦਾਸਪੁਰ ਦੇ ਵਿੱਚ ਧਰਨਾ ਕੀਤਾ ਗਿਆ ਇੱਥੇ ਮਤਲਬ ਕਿ ਜੋ ਕਾਨੂੰਨੀ ਕਾਰਵਾਈ ਬੰਦੀ ਦਿੱਤੀ ਜਾਏ ਔਰ ਸਰ ਜੋ ਸਾਡੀ ਮੰਗ ਹੈਗੀ ਆ ਕਿ ਸਾਰੇ ਵਪਾਰੀਆਂ ਦੀ ਹੈ ਕਿ बार-बार ਸਰੇ ਕੂੜੇ ਦੇ ਨਾਂ ਤੇ ਸਰ ਸਾਰੇ ਵਪਾਰੀਆਂ ਨੂੰ ਪ੍ਰੇਸ਼ਾਨ ਕੀਤਾ ਜਾਂਦਾ ਵਾ ਕੋਈ ਵੀ ਸਰ ਗੱਲ ਹੁੰਦੀ ਆ ਤੇ ਸਰ ਬਾਰ-ਬਾਰ ਧਮਕੀਆਂ ਦਿੱਤੀਆਂ ਜਾਂਦੀਆਂ ਆਵਾ ਕਿ ਕੂੜਾਹੀਂ ਖਲਾਣੇ ਚੌਂਕ ਚ ਲਾਵਾਗੇ ਕਦੀ ਸਰ ਡੀਸੀ ਦਫਤਰ ਦੇ ਅੱਗੇ ਲਾਵਾਗੇ ਕਦੀ ਐਸਐਸਪੀ ਦਫਤਰ ਉਹ ਕਦੀ ਸਰ ਜਿਹੜੇ ਹਲਕਾ ਸਾਡੇ ਚੇਅਰਮੈਨ ਸਾਹਿਬ ਆ ਉਹਨਾਂ ਦੇ ਘਰ ਦੇ ਅੱਗੇ ਲਾਵਾਂਗੇ ਇਹ ਸਰ ਬਾਰ-ਬਾਰ ਇਹੋ ਜਿਹੀਆਂ ਧਮਕੀਆਂ ਸਰ ਪਰੇਸ਼ਾਨ ਹੋ ਗੀਆਂ ਸਰ ਦੇਖੋ ਜੀ ਜੇ ਤੁਹਾਡੇ ਕੋ ਕੂੜੇ ਦਾ ਮਸਲਾ ਨਹੀਂ ਹੱਲ ਹੋ ਰਿਹਾ ਸਰ ਨਹੀਂ ਤੁਹਾਡੇ ਕੋ ਕਮੇਟੀ ਚੱਲ ਰਹੀ ਸਾਨੂੰ ਦੱਸੋ ਸਰ ਹਲੇ ਸਾਰੇ ਵਪਾਰੀ ਭਰਾཚੀ ਦੱਲ ਕੇ ਇਹ ਕੂੜੇ ਦਾ ਜਿਹੜਾ ਵਾ ਮਸਲਾ ਜਿਹੜਾ ਵਾ ਉਹ ਹੱਲ ਕੀਤਾ ਜਾਏਗਾ ਔਰ ਜਗ੍ਹਾ ਦਾ ਵੀ ਅਹੀਂ ਸਰ ਜੋ ਵੀ ਆ ਸਾਰੇ ਮਿਲ ਕੇ ਜਿਹੜਾ ਵਾ ਉਹ ਮਤਲਬ ਕਿ ਜਗ੍ਹਾ ਦਾ ਅਰੇਂਜਮੈਂਟ ਵੀ ਕਰਾਂਗੇ ਸਰ ਜਿਸ ਦਫ਼ਤਰ ਆਏ ਆ ਇਸ ਕਰਕੇ ਵੀ ਦੇਖੋ ਇਹ ਨਿਤ ਚੌਥੇ ਦਿਨ ਜਿਹੜਾ ਜਨਾ ਮਸਲਾ ਜਿਹੜਾ ਨਾ ਇਹ ਕੋਈ ਕੋਈ ਤਰ੍ਹਾਂ ਦੇ ਪੰਗਾ ਪੈਂਦਾ ਸ਼ਹਿਰ ਵਿੱਚ ਮਸਾ ਇਹ ਇਹ ਲੋਕਾਂ ਨੂੰ ਬਤ ਤੰਗੀ ਆਨ ਦੀ ਬਲੋਈ ਉੱਤੇ ਕੂੜਾ ਲਾ ਦੇਣਗੇ ਉੱਤੇ ਤਾਂ ਇਹ ਜਨਤਾ ਨੂੰ ਕੀ ਲੋੜ ਆ ਤੰਗ ਕਰਨ ਦੀ ਜਨਤਾ ਨੇ ਕੀ ਬਿਗਾੜਿਆ ਇਹਨਾਂ ਦਾ ਬਾਕੀ ਗੱਲ ਹੈ ਕਿ ਰਾਜਨੀਤੀ ਜਿਹੜੀ ਹੈ ਉੱਥੇ ਆਪਣੇ ਲਈ ਕਰੋ ਰਾਜਨੀਤੀ ਤੇ ਅੱਜ ਕੱਲ ਬਦਮਾਸ਼ੀ ਦੀ ਰਾਜਨੀਤੀ ਨਹੀਂ ਰਹਿ ਗਈ ਦੀਆਂ ਉਹ ਰਾਜਨੀਤੀ ਜਿਹੜੀ ਪਲਮਾਨਤ ਸੀ ਮੰਗਦੀ ਆ ਪਲਮਾਨਤ ਸੀ ਨਾਲ ਕੰਮ ਚੱਲਦਾ ਤੇ ਇਸ ਕਰਕੇ ਵੀ ਲੋਕਾਂ ਨੂੰ ਕੀ ਲੋੜ ਆ ਤੰਗ ਕਰਨ ਦੀ ਤਾਂ ਤੁਸੀਂ ਆਪਣੇ ਜੇ ਨਹੀਂ ਕੰਮ ਤੁਹਾਡ ਕੋ ਸਮਝਾਉਂਦਾ ਤੁਸੀਂ ਦੱਸੋ ਵੀ ਆਪੇ ਸਰਕਾਰ ਦੇ ਭਲੇ ਕਰਦੇ ਹੋ ਆਪੇ ਸਰਕਾਰ ਚਾਣੇ ਬਾਕੀ ਗੱਲਾਂ ਕਿ ਵਪਾਰੀ ਤੱਕ ਨੂੰ ਵਪਾਰੀਆਂ ਦਾ ਨਿਸ਼ਾਨ ਕਰਨਾ ਉੱਤੇ ਉੱਥੇ ਢੇਰ ਲਾ ਦਾਂਗੇ ਉੱਥੇ ਢੇਰ ਪਾ ਦੇਣਾ ਨਾ ਐਤਾ ਕਰੋ ਬਾਕੀ ਟੋਮੇਟੀ ਘਰ ਦਾ ਜਿਹੜਾ ਨਾ ਦੇਖੋ ਚੌਥੇ ਦਿਨ ਜਦੋਂ ਆਉਂਦਾ ਕਮੇਟੀ ਘਰਦਾ ਤੁਸੀਂ ਇਹਨਾਂ ਭਾਂਦੇ ਹੋ ਲੋ ਜੀ ਇਹਨਾਂ ਦਾ ਵੀ ਆਹੀ ਉੱਤੇ ਤੁਹਾਡੇ ਪੂਰੇ ਢੇਰ ਲਾ ਦਾਂਗੇ ਸ਼ਹਿਰ ਜੂ ਗੰਦ ਪਾ ਦੇਾਂਗੇ ਤੇ ਉਹਦੇ ਨਾਲ ਥੋੜਾ ਇਹੋ ਜਿਹਾ ਗਲ ਮਸਲੇ ਆ ਲੁੰਦੇ ਨੇ ਮਸਲਾ ਸੁਣਨ ਨੂੰ ਉਹ ਪੜਨ ਨੂੰ ਆਇਆ ਇਹ ਬੇਕਾਮੀ ਖਪਰਾੜ ਦਾ ਮੇਰਾ ਇਹ ਕਹਿਣਾ ਹੈ ਕਿ ਤਾ ਜਗ ਦੇ ਹਾਲਾਤ ਬੜੇ ਹੋਏ ਨੇ ਉਹ ਸਾਡੇ ਪ੍ਰਾਈਮ ਮਿਨਿਸਟਰ ਆਫ ਇੰਡੀਆ ਵੀ ਕਹਿ ਰਹੇ ਨੇ ਕਿ ਜੇ ਜੰਗ ਚਲਦੀ ਗਈ ਹੈ ਇਹ ਰੁਕੀ ਨਹੀਂ ਆ ਉਹ ਉਸ ਦੇ ਮੱਦੇ ਨਜ਼ਰ ਸਾਨੂੰ ਸਾਰਿਆਂ ਨੂੰ ਬਹੁਤ ਹੀ ਅਤਿਆਤਨ ਸਾਨੂੰ ਇਹਦੇ ਵਾਸਤੇ ਸਤਾਪ ਚੁਕਣਾ ਚਾਹੀਦਾ ਕਿ ਬਹੁਤਾ ਆਪਾਂ ਕੱਟੇ ਵੀ ਨਾ ਹੋਈਏ ਦੂਸਰਾ ਇਹ ਜਿਹੜਾ ਮਸਲਾ ਆਇਆ ਇਹ ਜੋ ਵੀ ਹੋਇਆ ਮੇਰੇ ਤੇ ਇਹੀ ਹੈ ਮੇਰੀ ਆਪਣੀ ਸੋਚ ਆ ਇਹਨੂੰ ਬੈਠ ਕੇ ਬਹੁਤ ਆਰਾਮ ਨਾਲ ਸੌਲਵ ਆਊਟ ਕੀਤਾ ਜਾਏ ਨਾ ਕਿ ਬਹੁਤ ਜ਼ਿਆਦਾ ਕੋਈ ਰੌਲਾ ਪਾਇਆ ਜਾਏ ਜਾਂ ਬਹੁਤ ਜ਼ਿਆਦਾ ਫੁਟਕ ਕੀਤਾ ਜਾਏ ਇਹ ਜੋ ਵੀ ਬਸਾ ਸੁਣਨ ਨੂੰ ਆਇਆ ਹੈ ਹਜੇ ਅਬ ਇਹਨੂੰ ਅਪਾ ਸਟੱਡੀ ਕਰ ਰਹੇ ਆ ਤੇ ਮੇਰਾ ਇਹੀ ਕਹਿਣਾ ਵਾ ਇਹਨੂੰ ਆਰਾਮ ਨਾਲ ਬੈਠ ਕੇ ਇਹਨੂੰ ਸੌਲਵ ਆਊਟ ਕਰੋ